ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2000। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2 ਦਸੰਬਰ 2024 ਨੂੰ ਬਣੀ ਜਿਹੜੀ ਸੱਤ ਮੈਂਬਰੀ ਕਮੇਟੀ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਜਿਹੜੀ ਕਮੇਟੀ ਇਹ ਬਣੀ ਸੀ, ਇਹ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ, ਕੇਸਗੜ੍ਹ ਦੇ ਗਿਆਨੀ ਸੁਲਤਾਨ ਸਿੰਘ ਤੇ ਦਮਦਮਾ ਦੇ ਜਥੇਦਾਰ, ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਇਹ ਸੱਤ ਮੈਂਬਰੀ ਕਮੇਟੀ, ਜਿਹਦੇ ਦੋ ਮੈਂਬਰ ਚਲੇ ਗਏ, ਜਿਹੜੇ ਨੇ ਐਡਵੋਕੇਟ ਹਰਜਿੰਦਰ ਧਾਮੀ ਤੇ ਕਿਰਪਾਲ ਸਿੰਘ। ਜੇਕਰ ਗੱਲ ਕਰੀਏ ਤਾਂ ਹੁਣ ਇਹਦੇ ਜਿਹੜੇ ਨੇ ਪੰਜ ਪਿਆਰੇ ਵੀ ਮੌਜੂਦ ਸਨ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਕਮੇਟੀ ਬਣੀ ਸੀ ਤਾਂ ਇਹਦੇ 'ਚ ਕਾਫੀ ਹੁਕਮਨਾਮੇ ਨਿਕਲੇ, ਜਿਨ੍ਹਾਂ ਦੇ ਵਿੱਚ ਧਾਰਮਿਕ ਸਜ਼ਾਵਾਂ ਵੀ ਲੱਗੀਆਂ, ਲੇਕਿਨ ਸੁਖਬੀਰ ਸਿੰਘ ਬਾਦਲ ਵੱਲੋਂ ਉਹ ਜਿਹੜੀਆਂ ਨੇ ਧਾਰਮਿਕ ਸਜ਼ਾਵਾਂ ਨੂੰ ਵੀ ਨਕਾਰਿਆ ਗਿਆ, ਭਗੌੜੇ ਵੀ ਹੋਏ, ਜਿਨ੍ਹਾਂ ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਦੇ ਉੱਤੇ ਜਿਹੜੇ ਹੈ ਆਪਣੇ ਕਿਸੇ ਤਰ੍ਹਾਂ ਦਾ ਵੀ ਆਪਣਾ ਫਰਜ਼ ਨਿਭਾਉਂਦੇ ਨਹੀਂ ਸਾਹਮਣੇ ਆਏ। ਲੇਕਿਨ ਤੁਹਾਨੂੰ ਦੱਸ ਦਈਏ ਕਿ ਉਹਦੇ ਚੱਲਦਿਆਂ ਹੀ ਜਿੱਥੇ ਨਵੀਂ ਬਣੀ ਜਿਹੜੀ 11 ਅਗਸਤ ਨੂੰ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਏ ਗਏ ਨੇ, ਜਿਹੜੇ ਨੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਇਹਨਾਂ ਦੇ ਪੰਜ ਮੈਂਬਰ ਵੀ ਮੌਜੂਦ ਸਨ, ਪੰਜ ਪਿਆਰੇ ਵੀ ਮੌਜੂਦ ਸਨ ਤੇ ਜਿਹਦੇ ਵਿੱਚ ਕਾਫੀ ਜ਼ਿਆਦਾ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਹੈ ਉਹਨਾਂ ਨੂੰ ਰੱਜ ਕੇ ਭੰਡਣ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜਿੱਥੇ ਸਿਰਫ ਇੱਕ ਬੀਬਾ ਸਤਵੰਤ ਕੌਰ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਜਿਹੜੀ ਇਹ ਕਾਰ ਖੁਸ਼ੀ ਕੀਤੀ ਗਈ ਬਾਦਲ ਸਾਹਿਬ ਵੱਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਜਦੋਂ ਦੇ ਵੀ ਉਹ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਉਦੋਂ ਤੋਂ ਹੀ Manpreet Ayali ਦਾ ਕਿਸੇ ਤਰ੍ਹਾਂ ਦਾ ਵੀ ਸਟੇਟਮੈਂਟ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਾਲਾਂਕਿ ਉਹ ਪਹਿਲਾਂ ਕਾਫੀ ਬੋਲਦੇ ਨਜ਼ਰ ਆ ਰਹੇ ਸੀ, ਲੇਕਿਨ ਜਦੋਂ ਦੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੀ ਜਿਹੜੀ ਹੈ ਜਗ੍ਹਾ ਸੰਭਾਲੀ ਹੈ, ਤਾਂ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਵੀ ਸਟੇਟਮੈਂਟ ਨਿਕਲ ਕੇ ਜਿਹੜੀ ਹੈ ਸਾਹਮਣੇ ਨਹੀਂ ਆ ਰਹੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਜੇ ਤੱਕ Manpreet Ayali ਨੇ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੀ ਵੀ ਜਿਹੜੀ ਪਾਰਟੀ ਤੋਂ ਅਸਤੀਫਾ ਨਹੀਂ ਲਿਆ, ਕਿਉਂਕਿ ਤੁਹਾਨੂੰ ਪਤਾ ਜਦੋਂ ਅਸੀਂ ਦੂਸਰੀ ਪਾਰਟੀ 'ਚ ਜਾਣਾ ਹੋਵੇ ਤਾਂ ਅਸਤੀਫਾ ਦੇਣਾ ਪੈਂਦਾ। ਇਹ ਕਾਨੂੰਨ ਕਹਿੰਦਾ ਹੈ ਕਿ ਜੇਕਰ ਤੁਸੀਂ ਪਹਿਲਾਂ ਕਿਸੇ ਵੀ ਪਾਰਟੀ ਦੇ ਮੈਂਬਰ ਹੋ, ਭਾਵੇਂ ਵਿਧਾਇਕ ਹੋ, ਭਾਵੇਂ ਤੁਸੀਂ ਆਗੂ ਹੋ, ਤੁਹਾਨੂੰ ਉੱਥੇ ਅਸਤੀਫਾ ਦੇਣਾ ਪੈਂਦਾ, ਤਾਂ ਉਹ ਅਸਤੀਫਾ ਵੀ ਨਹੀਂ ਦਿੱਤਾ ਗਿਆ। ਲੇਕਿਨ Manpreet Ayali ਵੀ ਕਿਸੇ ਹੱਕ ਦੇ ਵਿੱਚ ਬੋਲਦੇ ਨਜ਼ਰ ਨਹੀਂ ਆ ਰਹੇ। ਕਿ Manpreet Ayali ਜਿੱਥੇ ਸੱਤ ਮੈਂਬਰੀ ਕਮੇਟੀ ਬਣੀ ਉੱਥੇ ਵੀ ਮੌਜੂਦ ਸਨ, ਜਦੋਂ 11 ਤਰੀਕ ਨੂੰ ਇਜਲਾਸ ਹੋਇਆ, ਐਡਾ ਵੱਡਾ ਡੈਲੀਕੇਸ ਹੋਇਆ ਜਿਹਦੇ ਵਿੱਚ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਗਿਆ, ਉੱਥੇ ਵੀ ਮੌਜੂਦ ਸਨ, ਤਾਂ ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਬਿਆਨਬਾਜ਼ੀ ਕਰਦੇ ਨਜ਼ਰ ਨਹੀਂ ਆਏ। ਜੇਕਰ ਗੱਲ ਕਰੀਏ ਜਿੱਥੇ ਮੁੱਖ ਦਫ਼ਤਰ ਲੈਣ ਦੀ ਗੱਲ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਲੈਣ ਦੀ ਗੱਲ ਹੋਈ, ਤਾਂ ਉੱਥੇ ਵੀ Manpreet Ayali ਦਾ ਕਿਸੇ ਤਰ੍ਹਾਂ ਦਾ ਕੋਈ ਵੀ ਸਟੇਟਮੈਂਟ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਮੁੱਖ ਦਫ਼ਤਰ ਦੀ ਉੱਥੇ ਓਪਨਿੰਗ ਵੀ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ, ਤਾਂ ਉੱਥੇ ਵੀ ਨਹੀਂ ਪਹੁੰਚੇ Manpreet Ayali. ਇਹ Manpreet Ayali, ਪਹਿਲਾਂ Manpreet Ayali ਦਾ ਨਾਮ ਆ ਰਿਹਾ ਸੀਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਾਸਤੇ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਇਹ ਚੀਜ਼ ਨਹੀਂ, ਮਤਲਬ ਉਹਨਾਂ ਨੇ ਆਪ ਹੀ ਇਨਕਾਰ ਕੀਤਾ। ਉਸ ਤੋਂ ਬਾਅਦ ਬੀਬਾ ਸਤਵੰਤ ਕੌਰ ਦਾ ਨਾਮ ਆਇਆ, ਰੱਖੜਾ ਦਾ ਨਾਮ ਆਇਆ, ਲੇਕਿਨ ਉਹ ਖੁਦ ਹੀ ਮਨਾ ਕਰਦੇ ਸਾਹਮਣੇ ਆਏ। ਲੇਕਿਨ ਜਦੋਂ ਦੇ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਬਣੇ ਨੇ, ਤਾਂ Manpreet Ayali ਕਿਸੇ ਤਰ੍ਹਾਂ ਵੀ ਕਿਸੇ ਸਟੇਟਮੈਂਟ ਦੇ ਵਿੱਚ ਵੀ ਨਜ਼ਰ ਨਹੀਂ ਆ ਰਹੇ। ਤਾਂ ਸੂਤਰਾਂ ਤੋਂ ਬਣਦੀ ਇਹ ਜਾਣਕਾਰੀ ਆ ਰਹੀ ਹੈ ਕਿ ਕੀ Manpreet Ayali ਨਹੀਂ ਚਾਹੁੰਦੇ ਸੀਗੇ ਕਿ ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਜਥੇ, ਸੌਰੀ, ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣਨ? ਲੇਕਿਨ ਜੇਕਰ ਉਹ ਨਹੀਂ ਚਾਹੁੰਦੇ ਸੀ ਤਾਂ ਉਹਨਾਂ ਦਾ ਸਾਥ ਵੀ ਪਹਿਲਾਂ ਦਿੱਤਾ ਗਿਆ, ਲੇਕਿਨ ਹੁਣ ਉਹ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਹੇ। ਤਾਂ ਇਹ ਜਿਹੜੀ ਹੈ ਬਣਦੀ ਰਿਪੋਰਟ ਸਾਹਮਣੇ ਆ ਰਹੀ ਹੈ। ਧੰਨਵਾਦ।